ਹੰਬੜਾਂ ਦਾ ਸ਼ਾਨਦਾਰ ਕਬੱਡੀ ਟੂਰਨਾਮੈਂਟ ਸ਼ਾਨੋ ਸ਼ੌਕਤ ਨਾਲ ਹੋਇਆ ਸ਼ੁਰੂ। ਇਸ ਦਾ ਰਸਮੀ ਉਦਘਾਟਨ ਸਮਾਜ ਸੇਵੀ ਗੁਰਚਰਨ ਸਿੰਘ ਬਾਠ, ਪ੍ਰਧਾਨ ਮਨਜੀਤ ਸਿੰਘ ਹੰਬੜਾਂ, ਪ੍ਰਧਾਨ ਤੇਜਾ ਸਿੰਘ ਗਿੱਲ, ਸਰਪੰਚ ਰਣਜੋਧ ਸਿੰਘ ਜੱਗਾ, ਅਵਤਾਰ ਸਿੰਘ ਤਾਰੀ, ਕਾਲਾ ਧਾਲੀਵਾਲ ਅਤੇ ਆਗੂ ਚਰਨ ਸਿੰਘ ਗੁਰੂ ਵੱਲੋਂ ਸਾਂਝੇ ਤੌਰ ਤੇ ਰਿਬਨ ਕੱਟ ਕੇ ਕੀਤਾ ਗਿਆ।
ਕਰਦੇ ਆ ਇੱਕ ਯਾਦਗਾਰੀ ਤਸਵੀਰਾਂ ਤੇ ਉਹਨਾਂ ਤੋਂ ਬਾਅਦ ਫਿਰ ਜਿਹੜਾ ਅੱਜ ਦੇ ਦਿਨ ਦਾ ਟੂਰਨਾਮੈਂਟ ਸ਼ੁਰੂ ਕੀਤਾ ਜਾਵੇਗਾ। ਸੋ ਧੰਨਵਾਦ। ਪਾਣੀ ਵੀ ਲਿਆ ਕਰਾਂ। ਰਸਤੀ ਦੁਨੀਆ ਦੇ ਵਿੱਚੋਂ ਸਾਡੇ ਵੀਰ ਸਤਨਾਮ ਸਿੰਘ ਜੀ ਹੰਬੜਾਂ। ਬਹਿ ਜਾਓ, ਥੱਲੇ ਬੈਠੋ, ਇੱਕ ਫੋਟੋ ਕਰਾਈਏ, ਬਹਿ ਜਾਓ, ਥੱਲੇ ਬਹਿ ਜਾਓ। ਹੋ ਜਾਓ ਜੀ ਪਿੱਛੇ। ਸਰਪੰਚ ਸਾਹਿਬ ਜੀ, ਮਗਰਲੀ ਸਾਈਡ ਹੋ ਜਾਓ।
ਤੁਸੀਂ ਬੈਠੇ ਰਹੋ।
ਲਿਖੀਆਂ ਤੇ ਜ਼ੋਰ ਨੇ ਕਿ ਮਰ ਗਿਆਂ ਦੇ ਮਗਰੋਂ ਲੋਕੀ ਪਾਉਂਦੇ ਕਹਾਣੀਆਂ, ਕਿ ਮਰ ਜਾਣਿਆਂ ਮਾਨਾਂ ਪਿੱਛੇ ਯਾਦਾਂ ਰਹਿ ਜਾਣੀਆਂ, ਕਿ ਮਰ ਜਾਣਿਆਂ ਮਾਨਾਂ ਪਿੱਛੇ ਯਾਦਾਂ ਰਹਿ ਜਾਣੀਆਂ। ਇਨਸਾਨ ਅਕਸਰ ਚਲੇ ਜਾਂਦਾ, ਕਿ ਯਾਦ ਰਹਿ ਜਾਂਦੀ, ਕਿ ਯਾਦਗਾਰੀ ਤਸਵੀਰ ਹੈ।
ਥੋੜ੍ਹੀ ਜਿਹੀ ਆਵਾਜ਼ ਵਧਾ ਲਈਂ, ਸ਼ਾਰਪ ਘਟਾ ਦੇ। ਹਾਂ, ਈਕੋ ਨਾਰਮਲ ਕਰਨੀ ਮਾੜਾ। ਬਸ, ਧੰਨਵਾਦ, ਬਹੁਤ ਪਿਆਰੀ ਸਾਊਂਡ ਆ ਵੀਰ ਦਾ। ਲੈ ਜੀ, ਇੱਕ ਤਗੜੇ ਮੈਚ ਦੀ ਕਹਿੰਦੇ ਸ਼ੁਰੂਆਤ ਹੋਣ ਜਾ ਰਹੀ ਹੈ ਮੇਰੇ ਵੀਰੋ। ਇੱਕ ਪਾਸੇ ਕਹਿੰਦੇ ਲੀਲਾ ਮੇਹਰ ਸਿੰਘ ਤੇ ਦੂਜੇ ਪਾਸੇ ਕਹਿੰਦੇ ਗਿੱਦੜਵਿੰਡੀ ਦੇ ਕਹਿੰਦੇ ਚੋਪਰ ਕਹਿੰਦੇ ਪਵਨ ਕਹਿੰਦੇ ਮੇਰੇ ਮਿੱਤਰੋ, ਗਿੱਦੜਵਿੰਡੀ ਧਰਤੀ ਦਾ ਗੋਰਾ ਨਿਸ਼ੋਰ, ਇਹ ਕਹਿੰਦੇ ਗੱਭਰੂ ਆ ਮੇਰੇ ਮਿੱਤਰੋ, ਆਉਣ ਵਾਲੇ ਸਮੇਂ ਦੇ, ਚੱਲਦੇ ਸਮੇਂ ਦੇ ਵਿੱਚ ਕਹਿੰਦੇ ਵੱਡਾ ਕੰਮ ਇਹਦੇ, ਵੱਡੀਆਂ ਕਬੱਡੀਆਂ ਪਾਉਣ ਵਾਲੇ ਆਉਣ ਵਾਲੇ ਸਮੇਂ ਦੇ ਵਿੱਚ ਵੱਡਾ ਕਹਿੰਦੇ ਸਟਾਰ ਬਣਨਾ। ਲੱਗੀ ਕੈਂਚੀ, ਫੜਿਆ ਕਹਿੰਦੇ ਗਿੱਟਾ, ਓ ਬੱਲੇ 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 ਬੱਲੇ, ਆਏ ਪਵਨ, ਪਵਨ, ਪਵਨ ਆ। ਤੇ ਪਵਨ ਦੀ ਪਾਉਣ ਲਈ ਕਹਿੰਦੇ ਤਿਆਰ ਬਰ ਤਿਆਰ ਹੈ। ਲੈ ਵੀ ਗਗਨ, ਲੈ ਵੀ ਸੋਨੂ ਦੀ ਫਕੀਰ ਬਈ, ਔਰ ਕਹਿੰਦੇ ਛੋਟੀ ਕਹਿੰਦੇ ਤਕੜੀ। ਆਹ ਮੁੰਡਾ ਗੋਰਾ ਨਿਸ਼ੋਰ ਮੇਰੇ ਮਿੱਤਰੋ, ਪਵਨ ਆ ਕਹਿੰਦੇ ਕਬੱਡੀ ਪਾਉਣ ਲਈ ਤਿਆਰ ਬਰ ਤਿਆਰ ਹੈ ਮੇਰੇ ਵੀਰ।
ਸਾਹਮਣੇ ਕਹਿੰਦੇ ਪਵਨ ਨੇ ਕਬੱਡੀ ਪਾ ਦਿੱਤੀ ਹੈ। ਗਿੱਦੜਵਿੰਡੀ ਪਿੰਡ ਹੈ ਮੁੰਡੇ ਦਾ, ਗਿੱਦੜਵਿੰਡੀ ਪਿੰਡ ਤੇ ਪਵਨ ਨੇ ਕਬੱਡੀ ਪਾ ਦਿੱਤੀ ਹੈ ਮੇਰੇ ਵੀਰ, ਗਿੱਦੜਵਿੰਡੀ ਪਿੰਡ ਹੋਇਆ। ਸਾਹਮਣੇ ਕਹਿੰਦੇ ਕੁਲਿੰਦਰ ਦੀ ਕਬੱਡੀ ਪੈਣ ਜਾ ਰਹੀ ਹੈ। ਲੀਲਾ ਮੇਹਰ ਸਿੰਘ ਦੀ ਧਰਤੀ ਹੈ ਮੇਰੇ ਵੀਰੋ, ਦੀਪੇ ਦੇ ਚਰਚੇ ਨੇ। ਔਰ ਸਾਹਮਣੇ ਕਹਿੰਦੇ ਪਈ ਹੋਈ ਕਬੱਡੀ ਉੱਤੇ ਲੈਂਦਾ ਲੱਕ ਦਾ ਪੇਚਾ, ਲੱਗਦਾ ਹੋਇਆ ਜੱਫਾ ਤੇ ਨੰਬਰ ਇਸ ਸਮੇਂ ਗਿੱਦੜਵਿੰਡੀ ਵਾਲੇ ਕਲੱਬ ਦਾ ਵਾਧਾ ਕਰ।